ਮੋਏ ਪੁੱਤਾਂ ਕੋਲੋਂ ਕਿੰਜ ਪਾਸਾ ਵੱਟ ਲੰਘ ਜਾਈਦਾ, ਜਿਗਰਾਂ ਦੇ ਟੋਟਿਆਂ ਨੂੰ ਜਿੰਦਾ ਕਿੰਜ ਚਿਣਾਈਦਾ, ਦੱਸੀਂ ਦਸ਼ਮੇਸ਼ ਪਿਤਾ। ਪੁੱਤਰਾਂ ਨੂੰ ਦਿੱਤੀ ਹੋਈ ਤੁਸਾਂ ਐਸੀ ਮੱਤ ਸੀ, ਕੁਰਬਾਨੀ ਵਾਲਾ ਪੁਸ਼ਤਾਂ ਤੋਂ ਖੂਨ ਵਿੱਚ ਤੱਤ ਸੀ। ਆਮ ਬੰਦਿਆਂ ਦੇ ਗੱਲਾਂ ਹਜਮ ਨਹੀਂ ਹੋਣੀਆਂ, ਅੱਖਾਂ ਛੱਡੋ ਮੈਨੂੰ ਜਾਪੇ ਕੰਧਾਂ ਵੀ ਨੇ ਰੋਣੀਆਂ। ਸਮਝ ਨਾ ਸਾਨੂੰ ਆਵੇ ਕੈਸੀ ਰਣਨੀਤੀ ਘੜੀ ਸੀ, ਲੱਖਾਂ ਤੇ ਵੀ ਭਾਰੂ ਪੈ ਗਏ ਭਾਵੇਂ ਕੱਚੀ ਗੜ੍ਹੀ ਸੀ। ਪੰਜ ਪੰਜ ਜਥਿਆਂ ਨੇ ਲੱਖਾਂ ਨੂੰ ਵੰਗਾਰਿਆ, 40 ਸਿੰਘ ਨਾਲ ਲੈ ਕੇ ਨਾ ਤੂੰ ਲੱਖਾਂ ਕੋਲੋਂ ਹਾਰਿਆ। ਤੀਜੇ ਜਥੇ ਅਜੀਤ ਤੁਰੇ, ਬਾਅਦ ਚ ਜੁਝਾਰ ਸੀ। ਸਾਰੇ ਸਿੰਘ ਮਾਰ ਕੇ ਵੀ ਵੈਰੀ ਗਿਆ ਹਾਰ ਸੀ। ਤਾੜੀ ਮਾਰ ਲੱਖਾਂ ਵਿੱਚੋਂ ਕਿੰਜ ਲੰਘ ਜਾਈਦਾ, ਜਿਗਰਾਂ ਦੇ ਟੋਟਿਆਂ ਨੂੰ ਜਿੰਦਾ ਕਿੰਜ ਚਿਣਾਈਦਾ, ਦੱਸੀਂ ਦਸ਼ਮੇਸ਼ ਪਿਤਾ। ਸਾਡੇ ਤਾਂ ਦਿਮਾਗਾਂ ਵਿੱਚ ਇੱਕੋ ਹੀ ਸਵਾਲ ਆ, ਨੀਹਾਂ 'ਚ ਖਲੋਤੇ ਕਿੰਜ 9 ਤੇ 7 ਸਾਲੇ ਵਾਲਿਆ। ਈਨ ਮਨ ਮੁੱਕ ਜਾਂਦਾ ਝਗੜਾ ਸਜ਼ਾਵਾਂ ਦਾ, ਸਾਡੇ ਪੁੱਤ ਕਿੰਜ ਪਾਉਂਦੇ ਥਹੁ ਉਹਨਾਂ ਰਾਵਾਂ ਦਾ। ਕਿੱਕਰਾਂ ਦੇ ਨਾਲ ਬੰਨ੍ਹ ਮਾਰੇ ਸੀ ਗਲੇਲੇ ਓਏ, ਰਤ ਨਾਲ ਭਿੱਜ ਗਏ ਸੀ ਗੁਜਰੀ ਦੇ ਚੇਲੇ ਓਏ। ਪੁੱਛਿਆ ਵਜੀਦੇ ਦੱਸੋ ਸਿਦਕ ਨੂੰ ਛੱਡ ਦਿਓ, ਦਾਦੇ ਦਾ ਨਾਂ ਲੈ ਕੇ ਬੋਲੇ ਰੀਝਾਂ ਨਾਲ ਵੱਢ ਦਿਓ। ਜਿਨ੍ਹਾਂ ਰਾਹਾਂ ਉੱਤੇ ਕਹਿੰਦੇ ਘੁੰਮਦਾ ਏ ਕਾਲ ਓਏ, ਜੈਕਾਰੇ ਲਾਉਂਦੇ ਤੁਰ ਪਏ ਸੀ ਗੋਬਿੰਦ ਦੇ ਲਾਲ ਓਏ। ਜਾਚ ਦੇ ਕੇ ਬੱਚੇ ਹੋ ਕੇ ਬਾਬੇ ਕਿੰਜ ਕਹਾਈਦਾ, ਜਿਗਰਾਂ ਦੇ ਟੋਟਿਆਂ ਨੂੰ ਜਿੰਦਾ ਕਿੰਜ ਚਿਣਾਈ ਦਾ, ਦੱਸੀਂ ਦਸ਼ਮੇਸ਼ ਪਿਤਾ। ਮੋਏ ਪੁੱਤਾਂ ਕੋਲੋਂ ਕਿੰਜ ਪਾਸਾ ਵੱਟ ਲੰਘ ਜਾਈਦਾ। ਜਿਗਰਾਂ ਦੇ ਟੋਟਿਆਂ ਨੂੰ ਜਿੰਦਾ ਕਿੰਜ ਚਿਣਾਈ ਦਾ, ਦੱਸੀਂ ਦਸ਼ਮੇਸ਼ ਪਿਤਾ, ਦੱਸੀਂ ਦਸ਼ਮੇਸ਼ ਪਿਤਾ।